ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਲੁਧਿਆਣਾ ਜ਼ਿਲ੍ਹੇ ਦੇ ਕੋਠੇ ਸ਼ੇਰਜੰਗ ਪਿੰਡ ਦੇ ਰਹਿਣ ਵਾਲੇ ਜਸਕੀਰਤ ਸਿੰਘ ਜੱਸਾ ਨੂੰ ਜਦੋਂ ਆਪਣੇ ਪਿੰਡ ਨੂੰ ਜਾਂਦਾ ਹੁੰਦਾ, ਇੱਕ ਸੁੰਨਸਾਨ ਸੜਕ ਤੇ ਘੇਰ ਕੇ ਉਹਨੂੰ ਮਾਰ ਦਿੱਤਾ ਜਾਂਦਾ ਤੇ ਉਹਦੀ ਨਵੀਂ ਸਕਾਰਪੀਓ ਗੱਡੀ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਮਾਰਨ ਵਾਲਾ ਜਿਹੜਾ ਹੁੰਦਾ, ਉਹ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਅਪਲੋਡ ਕਰਦਾ। ਉਹਦਾ ਕਹਿਣਾ ਹੁੰਦਾ ਵੀ ਇਹਨੂੰ ਮੈਂ ਮਾਰਿਆ ਤੇ ਮੈਂ ਇਕੱਲੇ ਨੇ ਮਾਰਿਆ ਤੇ ਆਹ ਉਹਦਾ ਰਿਵਾਲਵਰ ਹੈ, ਜਿਹੜੇ ਰਿਵਾਲਵਰ ਦੀ ਉਹ ਹਵਾ ਕਰਦਾ ਸੀ ਉਹ ਤੋਂ ਇੱਕ ਗੋਲੀ ਨਹੀਂ ਚੱਲੀ, ਨਾਲ ਗਾਲਾਂ ਵੀ ਕੱਢੀਆਂ ਜਾਂਦੀਆਂ ਨੇ ਤੇ ਉਹਦਾ ਕਹਿਣਾ ਹੁੰਦਾ ਮੈਂ ਇਕੱਲੇ ਨੇ ਉਹਨੂੰ ਰੌੜਾਂ ਨਾਲ ਹੀ ਕੁੱਟ-ਕੁੱਟ ਕੇ ਮਾਰਤਾ ਤੇ ਇਹ ਸਾਡੇ ਤੇ ਹਵਾ ਕਰਦਾ ਸੀ, ਸਾਨੂੰ ਆਪਣੀ ਗੱਡੀ ਦੀ ਹਵਾ ਕਰਦਾ ਸੀ, ਆਪਣੇ ਰਿਵਾਲਵਰ ਦੀ ਹਵਾ ਕਰਦਾ ਸੀ, ਇਸ ਕਰਕੇ ਮੈਂ ਇਹਨੂੰ ਮਾਰਿਆ, ਇਹਨੂੰ ਤੰਗ ਹੋ ਕੇ ਮਾਰਿਆ। ਤੇ ਮੇਰੇ ਪਿਤਾ ਇਹਦੇ ਘਰ ਗਏ ਵੀ, ਪਰ ਇਹ ਹੰਕਾਰੇ ਹੋਏ ਨੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣੀ ਤੇ ਇਸ ਕਰਕੇ ਫਿਰ ਅੱਕੇ ਹੋਇਆਂ ਨੇ ਅਸੀਂ ਮਾਰਤਾ, ਇਹ ਵੀ ਬਰਬਾਦ ਹੋ ਗਿਆ ਤੇ ਅਸੀਂ ਵੀ ਬਰਬਾਦ ਹੋ ਗਏ। ਲੋਕਾਂ ਨੂੰ ਉਹਦੇ ਨਾਲ ਸਹਾਨੁਭੂਤੀ ਹੁੰਦੀ ਹੈ ਵੀ ਇੱਕ ਅੱਕੇ ਹੋਏ ਬੰਦੇ ਨੇ ਇਹ ਕੰਮ ਕੀਤਾ, ਜਿਹਦੇ ਪਾਣੀ ਸਿਰ ਤੋਂ ਉੱਪਰ ਤੋਂ ਲੰਘ ਰਿਹਾ ਸੀ ਤੇ ਦੂਜਾ ਬੰਦਾ ਫੁਕਰੀ ਕਰਦਾ ਸੀ, ਹਵਾ ਮਾਰਦਾ ਸੀ, ਇਸ ਕਰਕੇ ਇਹ ਬੰਦੇ ਨੇ ਉਹਦਾ ਕਤਲ ਕੀਤਾ। ਦੁਨੀਆ ਜਿਵੇਂ ਜਿਵੇਂ ਵੀਡੀਓ ਦੇਖਦੀ ਹੈ ਇਸ ਬੰਦੇ ਦੇ ਨਾਲ ਜੁੜਦੀ ਜਾਂਦੀ ਹੈ। ਪਰ ਜਿਵੇਂ ਦਿਨ ਬੀਤਦਾ, ਟਾਈਮ ਬੀਤਦਾ ਤੇ ਵੀਡੀਓ ਹੋਰ ਆਉਂਦੀਆਂ ਨੇ, ਉਹ ਵੀਡੀਓ ਦੇ ਵਿੱਚ ਪਤਾ ਲੱਗਦਾ ਵੀ ਪੰਜ ਛੇ ਜਣੇ ਘੇਰ ਕੇ ਉਹਦੀ ਗੱਡੀ ਨੂੰ ਅੱਗ ਲਾਉਂਦੇ ਨੇ, ਉਹਦੀ ਗੱਡੀ ਦੇ ਪਿੱਛੇ ਆ ਕੇ ਮੋਟਰਸਾਈਕਲ ਮਾਰੀ ਜਾਂਦੀ ਹੈ, ਅੱਗੇ ਗੱਡੀ ਫਸਾਈ ਜਾਂਦੀ ਹੈ, ਫਿਰ ਉਹਦੀ ਗੱਡੀ ਨੂੰ ਅੱਗ ਲਾਉਂਦੀ, ਜਦੋਂ ਬਾਹਰ ਨਿਕਲਦਾ ਤਾਂ ਕਈ ਜਣੇ ਘੇਰ ਕੇ ਰੌੜਾਂ ਨਾਲ ਉੱਤੇ ਹਮਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਹਨੂੰ ਮਾਰ ਦਿੱਤਾ ਜਾਂਦਾ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤੇ ਉਹਦੀ ਰਿਵਾਲਵਰ ਤੇ ਉਹਦੀ ਮੈਗਜ਼ੀਨ ਜਿਹੜਾ ਵੀਡੀਓ ਪਾਉਂਦਾ ਬੰਦਾ, ਜਿਹਦਾ ਕਹਿਣਾ ਸੀ ਮੈਂ ਇਕੱਲੇ ਜਣੇ ਨੇ ਮਾਰਿਆ, ਉਹਦੇ ਹੱਥ ਵਿੱਚ ਹੁੰਦਾ। ਹੁਣ ਜਦੋਂ ਇਹ ਆਉਂਦਾ ਤਾਂ ਕਹਾਣੀ ਇੱਥੇ ਪਲਟ ਜਾਂਦੀ ਹੈ। ਫਿਰ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਜਸਕੀਰਤ ਸਿੰਘ ਜੱਸਾ ਦਾ ਜਨਮ ਹੁੰਦਾ, ਇਹਦਾ ਜੱਦੀ ਪਿੰਡ ਅਖਾੜਾ ਹੁੰਦਾ, ਇੱਕ ਗਰੀਬ ਆਮ ਪਰਿਵਾਰ ਦੇ ਵਿੱਚ ਇਹਦਾ ਜਨਮ ਹੁੰਦਾ ਤੇ ਉਸੇ ਤਰੀਕੇ ਜੱਦੋ ਜਹਿਦ ਕਰਦਾ ਆਪਣੀ ਜ਼ਿੰਦਗੀ ਨੂੰ ਸਵਾਰਨ ਦੀ, ਜੋਮੈਟੋ ਦੀ ਡਿਲੀਵਰੀ ਕਰਦਾ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਵੀ ਉਹਦੇ ਲਈ ਮੈਂ ਕੁਛ ਨਾ ਕੁਛ ਕਰ ਸਕਾਂ। ਪਰ ਫਿਰ ਇਹ ਟ੍ਰੇਡਿੰਗ ਸਿੱਖਦਾ, ਟ੍ਰੇਡਿੰਗ ਦੇ ਵਿੱਚ ਪੈਸਾ ਕਮਾਉਂਦਾ, ਪੈਸਾ ਆਉਣਾ ਸ਼ੁਰੂ ਹੁੰਦਾ ਤੇ ਲੋਕਾਂ ਨੂੰ ਸਿਖਾਉਣ ਲੱਗਦਾ। ਇੰਸਟਾਗ੍ਰਾਮ ਤੇ ਆਪਣਾ ਇੱਕ ਪੇਜ ਬਣਾਇਆ ਜਾਂਦਾ ਹੈ ਜਿੱਥੇ ਲੋਕਾਂ ਨੂੰ ਸਿਖਾਉਂਦਾ ਤੇ ਇਹਦਾ ਇੱਕ ਲੁਧਿਆਣੇ ਦੇ ਵਿੱਚ ਆਫਿਸ ਵੀ ਹੁੰਦਾ। ਹੁਣ ਹੌਲੀ ਹੌਲੀ ਪੈਸਾ ਆਉਣਾ ਸ਼ੁਰੂ ਹੁੰਦਾ ਤੇ ਰੋਜ਼ ਇਹਦੇ ਵੱਲੋਂ ਵੀਡੀਓ ਪਾਈ ਜਾਂਦੀਆਂ ਨੇ, ਆਪਣੀ ਜਿਹੜੀ ਇੱਕ ਦਿਨ ਦੀ ਇਨਕਮ ਹੁੰਦੀ ਹੈ ਉਹ ਵੀ ਸੋਸ਼ਲ ਮੀਡੀਆ ਤੇ ਦਿਖਾਈ ਜਾਂਦੀ ਹੈ। ਪੈਸਾ ਆਉਂਦਾ, ਜ਼ਿੰਦਗੀ ਚੇਂਜ ਹੁੰਦੀ ਹੈ, ਲਾਈਫ ਸਟਾਈਲ ਬਦਲਦਾ ਤੇ ਇਹਨੂੰ ਧਮਕੀਆਂ ਦੇ ਫੋਨ ਆਉਣੇ ਸ਼ੁਰੂ ਹੁੰਦੇ ਨੇ। ਕਿਉਂਕਿ ਅਕਸਰ ਦੇਖਿਆ ਗਿਆ ਜਦੋਂ ਕੋਈ ਆਪਣਾ ਗੁਆਂਢੀ ਜਾਂ ਆਪਣਾ ਰਿਸ਼ਤੇਦਾਰ ਆਪਣੇ ਤੋਂ ਉੱਪਰ ਉੱਠਦਾ, ਉਹਦੀ ਜ਼ਿੰਦਗੀ ਚੇਂਜ ਹੁੰਦੀ ਹੈ, ਉਹ ਕੋਈ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਕੁਝ ਕਰਦਾ, ਉਹਦੇ ਬੱਚੇ ਬਹੁਤ ਵਧੀਆ ਪੜ੍ਹ ਜਾਣ ਜਾਂ ਉਹ ਆਪ ਬਹੁਤ ਵਧੀਆ ਕੁਝ ਕਰ ਜੇ, ਉਹਦੇ ਕੋਲ ਗੱਡੀਆਂ ਆ ਜਾਣ, ਤਾਂ ਆਪਣੇ ਅੰਦਰ ਜਲਨ ਹੋਣਾ ਇੱਕ ਸੁਭਾਵਿਕ ਹੈ। ਆਪਣੇ ਅੰਦਰ ਉਹਦੇ ਪ੍ਰਤੀ ਜਲਨ ਹੁੰਦੀ ਹੈ, ਚਾਹੇ ਆਪਾਂ ਉੱਤੋਂ ਉਹਨੂੰ ਜਿੰਨੀਆਂ ਮਰਜ਼ੀ ਵਧਾਈਆਂ ਦੇਈ ਜਾਈਏ। ਇਹੀ ਕੁਛ ਇਹਦੇ ਨਾਲ ਹੁੰਦਾ, ਇਹਨੂੰ ਧਮਕੀਆਂ ਆਉਣੀਆਂ ਸ਼ੁਰੂ ਹੁੰਦੀਆਂ ਨੇ।
ਤਾਂ ਜਸਕੀਰਤ ਸਿੰਘ ਜੱਸਾ ਇੱਕ ਆਮ ਪਰਿਵਾਰ ਦੇ ਵਿੱਚ ਪੈਦਾ ਹੋਇਆ ਸੀ। ਇਹਨੂੰ ਡਰ ਸੀ ਵੀ ਕਿਤੇ ਕੁਝ ਵੱਧ ਘੱਟ ਨਾ ਹੋ ਜਾਵੇ, ਆਪਣੇ ਪਰਿਵਾਰ ਨੂੰ ਇਹਨੇ ਸੰਭਾਲਣਾ ਸੀ, ਆਪਣੇ ਪਰਿਵਾਰ ਨੂੰ ਲੈ ਕੇ ਲੁਧਿਆਣੇ ਸ਼ਿਫਟ ਹੋ ਜਾਂਦਾ। ਉਸ ਤੋਂ ਬਾਅਦ ਇਹ ਕੋਠੇ ਸ਼ੇਰਜੰਗ ਆ ਜਾਂਦਾ, ਇੱਥੇ ਆ ਕੇ ਰਹਿਣ ਲੱਗਦਾ ਆਪਣੇ ਪਰਿਵਾਰ ਦੇ ਨਾਲ। ਜਿਹੜਾ ਜਸਕੀਰਤ ਸਿੰਘ ਜੱਸਾ ਹੁੰਦਾ, ਇਹਦਾ ਵਿਆਹ ਹੁੰਦਾ, ਦੋ ਜੁੜਵਾਂ ਬੱਚੇ ਇਹਦੇ ਘਰ ਹੁੰਦੇ ਨੇ, ਜ਼ਿੰਦਗੀ ਬਹੁਤ ਵਧੀਆ ਚੱਲਦੀ ਹੈ। ਫਿਰ ਇਹਦੇ ਕੋਲ ਮੋਟਰਸਾਈਕਲਾਂ ਤੋਂ ਗੱਡੀਆਂ, ਗੱਡੀਆਂ ਤੋਂ ਵੀ ਫਿਰ ਇਹ ਸਕਾਰਪੀਓ ਗੱਡੀ ਲੈਂਦਾ ਤੇ ਹੁਣ ਜਿਹੜੀ ਜਲਨ ਹੈ ਉਹ ਲੋਕਾਂ 'ਚ ਹੋਰ ਇਹਦੇ ਪ੍ਰਤੀ ਵਧਣੀ ਸ਼ੁਰੂ ਹੁੰਦੀ ਹੈ। ਇਹਦਾ ਲਾਈਫ ਸਟਾਈਲ ਦੇਖ ਕੇ, ਇਹਦੀ ਇਨਕਮ ਦੇਖ ਕੇ, ਇਹਦੀ ਗੱਡੀ ਦੇਖ ਕੇ, ਇਹਦੇ ਕੱਪੜੇ ਦੇਖ ਕੇ। ਜਿਹੜਾ ਜਸਕੀਰਤ ਸਿੰਘ ਸੀ, ਇਹਦਾ ਟ੍ਰੇਡਿੰਗ ਦਾ ਕੰਮ ਬਹੁਤ ਵਧੀਆ ਚੱਲਦਾ ਸੀ। ਉਸੇ ਤਰੀਕੇ ਦੀ ਆਪਣੀ ਜ਼ਿੰਦਗੀ ਵੀ ਜਿਉਂਦਾ, ਉਸੇ ਤਰੀਕੇ ਦੀ ਜ਼ਿੰਦਗੀ ਆਪਣੇ ਪਰਿਵਾਰ ਨੂੰ ਦਿੰਦਾ। ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ, ਵਧੀਆ ਗੱਲ ਹੈ, ਲੋਕਾਂ ਨੂੰ ਵੀ ਪੈਸਾ ਕਮਾਉਣਾ ਸਿਖਾਉਂਦਾ। ਹੁਣ ਇਹਦਾ ਇੱਕ ਦੋਸਤ ਸੀ ਲਵਲੀ ਲੁਧਿਆਣੇ ਦੇ ਵਿੱਚ, ਉੱਥੇ ਨੇੜੇ ਦੁਕਾਨ ਸੀ ਇੱਕ ਕਬਾੜੀ ਦੇ ਕੰਮ ਕਰਦੇ ਸੀ ਜਿਹੜਾ ਸਕ੍ਰੈਪ ਦਾ, ਉਹ ਰਮਨਦੀਪ ਸਿੰਘ ਤੇ ਉਹਦਾ ਭਰਾ ਕੁਲਜੀਤ ਸਿੰਘ ਉੱਥੇ ਜਾਂਦਾ, ਉੱਥੇ ਗੱਡੀ ਲਾਂਦੀ ਤੇ ਗੱਡੀ ਦੀ ਪਾਰਕਿੰਗ ਨੂੰ ਲੈ ਕੇ, ਗੱਡੀ ਖੜਾਉਣ ਨੂੰ ਲੈ ਕੇ ਇਹਨਾਂ ਦੀ ਬਹਿਸ ਹੁੰਦੀ ਹੈ, ਇਹਨਾਂ ਦੀ ਲੜਾਈ ਵੀ ਹੁੰਦੀ ਹੈ। ਉਸ ਤੋਂ ਬਾਅਦ ਇਹਨਾਂ ਦਾ ਰਾਜੀਨਾਮਾ ਵੀ ਹੁੰਦਾ ਹੈ। ਇਹਨਾਂ ਦਾ ਫਾਦਰ ਜਿਹੜਾ ਰਮਨਦੀਪ ਸਿੰਘ, ਜਿਹੜਾ ਵੀਡੀਓ ਪਾਉਂਦਾ, ਵੀਡੀਓ ਦੇ ਵਿੱਚ ਕਹਿੰਦਾ ਵੀ ਅਸੀਂ ਅੱਕ ਕੇ ਮਾਰਿਆ। ਉਹ ਇਹਨਾਂ ਦੇ ਘਰ ਵੀ ਜਾਂਦਾ, ਘਰ ਜਾ ਕੇ ਕਿਹਾ ਜਾਂਦਾ ਵੀ ਇਹਨੂੰ ਸਮਝਾ ਲਓ। ਉਹਨਾਂ ਦਾ ਕਹਿਣਾ ਹੁੰਦਾ ਵੀ ਕੋਈ ਨਹੀਂ, ਅਸੀਂ ਇਹਨੂੰ ਸਮਝਾ ਲਾਂਗੇ, ਤੁਸੀਂ ਆਪਣੇ ਬੱਚਿਆਂ ਨੂੰ ਸਮਝਾਓ। ਪਰ ਉਦੋਂ ਥੋੜੀ ਦੇਰ ਬਾਅਦ ਇਹ ਕਾਰਾ ਹੋ ਜਾਂਦਾ। ਹੁਣ ਜਸਕੀਰਤ ਸਿੰਘ ਦੇ ਚਾਚੇ ਦੇ ਕਹਿਣ ਦੇ ਮੁਤਾਬਿਕ ਫਿਰ ਰਾਤ ਨੂੰ ਜਿਸ ਦਿਨ ਵਾਰਦਾਤ ਹੁੰਦੀ ਹੈ, ਰਮਨਦੀਪ ਦਾ ਫਾਦਰ ਸਾਡੇ ਘਰ ਆਉਂਦਾ ਹੈ, ਬਾਹਰ ਗੇਟ ਦੇ ਐਕਟਿਵਾ ਆਉਂਦਾ, ਐਕਟਿਵਾ ਖਿਲਾਰਦਾ, ਐਕਟਿਵਾ ਤੋਂ ਥੱਲੇ ਪੈਰ ਲਾਏ ਜਾਂਦੇ ਨੇ, ਸਾਡੇ ਘਰ ਦਾ ਗੇਟ ਨਹੀਂ ਖੜਕਾਇਆ ਜਾਂਦਾ। ਇਹ ਅਸੀਂ ਸੀਸੀਟੀਵੀ 'ਚ ਬਾਅਦ ਦੇ ਵਿੱਚ ਦੇਖਦੇ ਹਾਂ। ਤੇ ਉਹ ਉੱਥੋਂ ਚਲਾ ਜਾਂਦਾ ਤੇ ਥੋੜੀ ਦੇਰ ਬਾਅਦ ਇਹ ਵਾਰਦਾਤ ਹੋ ਜਾਂਦੀ ਹੈ। ਕਹਿਣ ਦਾ ਮਤਲਬ ਵੀ ਇੱਕ ਰਾਜੀਨਾਮਾ ਕਰਕੇ ਵਿਸ਼ਵਾਸ ਦੇ ਵਿੱਚ ਲੈ ਕੇ ਪਿਓ ਪੁੱਤਰਾਂ ਵੱਲੋਂ ਮਿਲ ਕੇ ਸਾਜ਼ਿਸ਼ ਰਚੀ ਗਈ, ਨਹੀਂ ਤਾਂ ਅੱਠ ਵਜੇ ਉਹਨਾਂ ਦੇ ਘਰ ਦੇ ਬਾਹਰ ਜਾਣ ਦਾ ਕੀ ਮਤਲਬ ਸੀ? ਉੱਥੇ ਫਿਰ ਕਿਸੇ ਨੂੰ ਮਿਲ ਕੇ ਨਹੀਂ ਆਏ, ਕੀ ਦੇਖਣ ਗਏ ਸੀ? ਦੂਜਾ ਨੰਬਰ, ਜਿਹੜੀ ਵੀਡੀਓ ਪਾਈ, ਵੀਡੀਓ ਪਾਈ ਦੇ ਵਿੱਚ ਕਿਹਾ ਗਿਆ ਵੀ ਅਸੀਂ ਅੱਕ ਕੇ ਕਤਲ ਕੀਤਾ। ਕਤਲ ਕੀਤਾ ਮੰਨ ਲੈਂਦੇ ਆ, ਇੱਕ ਗੱਲ ਇੱਥੇ ਵੀ ਮੰਨ ਲੈਂਦੇ ਆ ਵੀ ਅੱਕ ਕੇ ਕਤਲ ਕੀਤਾ, ਪਰ ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਤੁਸੀਂ ਸਜ਼ਾ ਦੇਣ ਵਾਲੇ ਕੌਣ ਹੁੰਦੇ ਹੋ? ਕਾਨੂੰਨ ਹੈ, ਕਾਨੂੰਨ ਦੇ ਵਿੱਚ ਜਾ ਸਕਦੇ ਹੋ ਜੇ ਤੁਹਾਨੂੰ ਕੋਈ ਦਿੱਕਤ ਹੈ। ਫਿਰ ਗੱਡੀ ਨੂੰ ਅੱਗ ਕਿਉਂ ਲਾਈ ਗਈ? ਦੂਜਾ ਨੰਬਰ, ਸਰਦਾਰ ਬੰਦਾ ਸੀ ਜਿਹਨੇ ਵੀਡੀਓ ਪਾਈ, ਉਹਨੇ ਕਿਹਾ ਮੈਂ ਇਕੱਲੇ ਨੇ ਮਾਰਿਆ। ਪਰ ਜਿਹੜੀ ਇੱਕ ਹੋਰ ਵੀਡੀਓ ਹੁੰਦੀ ਹੈ, ਉਹਦੇ ਵਿੱਚ ਪੰਜ ਛੇ ਜਣੇ ਮਿਲ ਕੇ ਉਹਦੇ ਤੇ ਵਾਰ ਕਰਦੇ ਨੇ। ਮਤਲਬ ਉਹ ਵੀਡੀਓ ਦੇ ਵਿੱਚ ਬੰਦਾ ਸਿਰਫ ਔਰ ਸਿਰਫ ਲੋਕਾਂ ਦੇ ਵਿੱਚ ਜਸਕੀਰਤ ਸਿੰਘ ਨੂੰ ਵਿਲਨ ਸਾਬਤ ਕਰਨਾ ਚਾਹੁੰਦਾ ਸੀ ਤੇ ਆਪਣੇ ਆਪ ਨੂੰ ਹੀਰੋ।
ਕਿਤੇ ਨਾ ਕਿਤੇ ਕੁਝ ਲੋਕ ਉਹਦੀਆਂ ਗੱਲਾਂ ਦੇ ਵਿੱਚ ਆਏ ਵੀ, ਪਰ ਜਿਵੇਂ ਦੂਜੀ ਵੀਡੀਓ ਆਉਂਦੀ ਹੈ ਜਿਹਦੇ ਵਿੱਚ ਪੰਜ ਛੇ ਜਣੇ ਹਮਲਾ ਕਰਦੇ ਨੇ, ਇੱਕ ਸਰਦਾਰ ਬੰਦਾ ਸ਼ਰੇਆਮ ਝੂਠ ਬੋਲਦਾ ਦਿਖਦਾ, ਜਿਹਦਾ ਕਹਿਣਾ ਸੀ ਮੈਂ ਇਕੱਲੇ ਜਣੇ ਨੇ ਇਹਨੂੰ ਮਾਰਿਆ, ਇਕੱਲੇ ਜਣੇ ਨੇ ਗੱਡੀ ਨੂੰ ਵੀ ਅੱਗ ਲਾਈ, ਪਰ ਉਹਦੇ ਵਿੱਚ ਦਿਖਦਾ ਵੀ ਪੰਜ ਤੋਂ ਛੇ ਜਣੇ ਹਮਲਾ ਕਰਦੇ ਨੇ, ਜਿਹਦੇ ਵਿੱਚ ਰਮਨਦੀਪ ਸਿੰਘ ਤੇ ਇਹਦਾ ਭਰਾ ਕੁਲਜੀਤ ਸਿੰਘ ਵੀ ਹੁੰਦਾ ਤੇ ਇਹਨਾਂ ਦੇ ਹੋਰ ਚੇਲੇ ਚਪਾਟੇ। ਤੇ ਸ਼ਰੇਆਮ ਜਿਹੜਾ ਰਿਵਾਲਵਰ ਲਹਿਰਾ ਕੇ ਕਹਿੰਦਾ ਵੀ ਇਹ ਰਿਵਾਲਵਰ ਵੀ ਉਹਦਾ ਮੇਰੇ ਕੋਲ ਹੈ। ਹਾਲਾਂਕਿ ਸਟਾਰਟਿੰਗ ਦੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਦਾ ਇਹ ਕਹਿਣਾ ਸੀ ਵੀ ਉਹ ਜਿਹੜਾ ਰਿਵਾਲਵਰ ਤੇ ਜਿਹੜੀ ਮੈਗਜ਼ੀਨ ਹੈ ਉਹ ਹੋ ਸਕਦਾ ਵਿੱਚ ਸੜ ਗਏ ਹੋਣ, ਪਰ ਫਿਰ ਜਦੋਂ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ ਰਮਨਦੀਪ ਨੂੰ, ਇਹਦੇ ਤੋਂ ਰਿਵਾਲਵਰ ਵੀ ਉਹ ਬਰਾਮਦ ਕੀਤਾ ਜਾਂਦਾ ਤੇ ਮੈਗਜ਼ੀਨ ਵੀ ਬਰਾਮਦ ਕੀਤੀ ਜਾਂਦੀ ਹੈ। ਫਿਰ ਪੁਲਿਸ ਵੱਲੋਂ ਗੱਡੀ ਵੀ ਬਰਾਮਦ ਕੀਤੀ ਜਾਂਦੀ ਹੈ, ਜਿਹੜੀ ਗੱਡੀ ਉਹਦੀ ਗੱਡੀ ਦੇ ਅੱਗੇ ਅੜਾਈ ਗਈ ਸੀ, ਉਹ ਪਿੱਕਾ ਵੀ ਬਰਾਮਦ ਕੀਤਾ ਜਾਂਦਾ ਤੇ ਕੁਝ ਖਾਲੀ ਬੋਤਲਾਂ ਵੀ ਬਰਾਮਦ ਕੀਤੀਆਂ ਜਾਂਦੀਆਂ ਨੇ, ਇੱਕ ਮੋਬਾਈਲ ਫੋਨ ਵੀ ਬਰਾਮਦ ਕੀਤਾ ਜਾਂਦਾ। ਇਹ ਇੰਨਾ ਕੁਝ ਬਰਾਮਦ ਕੀਤਾ ਜਾਂਦਾ। ਤੇ ਜਸਕੀਰਤ ਸਿੰਘ ਜੱਸਾ ਨੂੰ ਸਿਰਫ ਇਹੀ ਸਜ਼ਾ ਮਿਲੀ ਉਹਦੀ ਲਾਈਫ ਸਟਾਈਲ ਦੀ। ਮਤਲਬ ਬੰਦਾ ਚੰਗਾ ਪਾ ਨਹੀਂ ਸਕਦਾ, ਚੰਗਾ ਕਮਾ ਨਹੀਂ ਸਕਦਾ, ਚੰਗੀ ਜ਼ਿੰਦਗੀ ਜਿਉ ਨਹੀਂ ਸਕਦਾ। ਇਸ ਤੋਂ ਵੀ ਲੋਕਾਂ ਨੂੰ ਸਾੜਾ ਵੀ ਇਹ ਚੰਗਾ ਕਿਉਂ ਪਾਉਂਦਾ, ਚੰਗਾ ਕਿਉਂ ਖਾਂਦਾ। ਕਿਉਂਕਿ ਜਦੋਂ ਵੀ ਕੋਈ ਆਮ ਬੰਦਾ ਆਪਣੇ ਤੋਂ ਉੱਪਰ ਜਾਏਗਾ ਤਾਂ ਆਪਾਂ ਨੂੰ ਇਹ ਹਿਊਮਨ ਨੇਚਰ ਹੈ, ਉਹਦੇ ਲਈ ਆਪਾਂ ਨੂੰ ਅੰਦਰ ਸਾੜਾ ਹੁੰਦਾ ਹੀ ਹੁੰਦਾ। ਇਹੀ ਸਾੜਾ ਹੋਇਆ ਰਮਨਦੀਪ ਤੇ ਕੁਲਜੀਤ ਨੂੰ, ਤੇ ਉਹਨਾਂ ਨੇ ਇਹਦੀ ਮਰਡਰ ਦੀ ਪਲਾਨਿੰਗ ਕੀਤੀ। ਪੂਰੀ ਪਲਾਨਿੰਗ ਦੇ ਤਹਿਤ ਇਹਨੂੰ ਘੇਰਿਆ ਗਿਆ, ਪਿੱਛੇ ਮੋਟਰਸਾਈਕਲ ਜਾ ਕੇ ਮਾਰਿਆ ਗਿਆ। ਜਦੋਂ ਗੱਡੀ ਰੋਕਦਾ, ਬਾਹਰ ਨਿਕਲਦਾ, ਗੱਡੀ ਨੂੰ ਅੱਗ ਲਾਈ ਜਾਂਦੀ ਹੈ, ਉਸ ਤੋਂ ਬਾਅਦ ਉੱਤੇ ਹਮਲਾ ਕੀਤਾ ਜਾਂਦਾ। ਇੱਕ ਗਰੀਬ ਘਰ ਦਾ ਬੱਚਾ ਜਿਹੜਾ ਆਪਣੇ ਪਰਿਵਾਰ ਨੂੰ ਬਹੁਤ ਉੱਪਰ ਲਿਜਾਣਾ ਚਾਹੁੰਦਾ ਸੀ, ਉਹਦੀ ਲਾਈਫ ਸਟਾਈਲ ਹੀ ਉਹਦੀ ਮੌਤ ਦਾ ਕਾਰਨ ਬਣੀ। ਪੈਸਾ ਕੋਈ ਵੀ ਕਮਾ ਸਕਦਾ, ਵਧੀਆ ਕੋਈ ਵੀ ਪਾ ਸਕਦਾ, ਗੱਡੀ ਕੋਈ ਵੀ ਲਿਆ ਸਕਦਾ। ਇਹਦੇ ਕਰਕੇ ਆਪਾਂ ਨੂੰ ਕਿਸੇ ਦੇ ਨਾਲ ਸਾੜਾ ਨਹੀਂ ਹੋਣਾ ਚਾਹੀਦਾ। ਜੇ ਸਾਡੇ ਕੋਲ ਮੋਟਰਸਾਈਕਲ ਆ, ਉਹੀ ਸਾਡੀ ਮਰਸੀਡੀਜ਼ ਹੈ, ਪਰ ਜਦੋਂ ਆਪਾਂ ਦੂਜੇ ਦੀ ਗੱਡੀ ਵੱਲ ਦੇਖਦੇ ਹਾਂ ਤੇ ਅੰਦਰ ਸਾੜਾ ਪੈਦਾ ਹੁੰਦਾ। ਉਹਨੂੰ ਮਾਰਨ ਨਾਲ ਕੀ ਤੁਹਾਡੀ ਜ਼ਿੰਦਗੀ ਬਹੁਤ ਵਧੀਆ ਹੋ ਜਾਏਗੀ? ਕੀ ਹੁਣ ਤੁਸੀਂ ਬਹੁਤ ਉੱਪਰ ਚਲੇ ਜਾਓਗੇ? ਰਮਨਦੀਪ ਨੂੰ ਅਰੈਸਟ ਕੀਤਾ ਜਾਂਦਾ, ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਤਿੰਨ ਦਿਨ ਦੀ ਰਿਮਾਂਡ ਲਈ ਜਾਂਦੀ ਹੈ। ਇੱਕ ਬੇਕਸੂਰ ਨੌਜਵਾਨ ਬੱਚਾ ਮਾਂ ਪਿਓ ਦਾ ਸਿਰਫ ਆਪਣੀ ਲਾਈਫ ਸਟਾਈਲ ਕਰਕੇ ਮਾਰਿਆ ਗਿਆ, ਇੱਕ ਸਾੜੇ ਕਰਕੇ ਮਾਰਿਆ ਗਿਆ। ਤੇ ਵੀਡੀਓ ਦੇ ਵਿੱਚ ਆਪਣੇ ਆਪ ਨੂੰ ਹੀਰੋ ਤੇ ਉਹਨੂੰ ਵਿਲਨ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹੜੀ ਕਿ ਉਹਦੀ ਕੋਸ਼ਿਸ਼ ਬਾਅਦ ਦੇ ਵਿੱਚ ਨਾਕਾਮ ਸਾਬਤ ਹੋਈ। ਜਦੋਂ ਹਕੀਕਤ ਸਾਹਮਣੇ ਆਈ ਤਾਂ ਉਹ ਖੁਦ ਹੀ ਵਿਲਨ ਸਾਬਤ ਹੋਇਆ। ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਆਪਾਂ ਬਹੁਤ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।